ਨਵੇਂ ਸਾਲ ਨੂੰ ਲੈ ਕੇ ਅੰਮ੍ਰਿਤਸਰ ਦੀ ਪੁਲਿਸ ਦੇ ਵੱਲੋਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ, ਤਾਂ ਉਸ ਨੂੰ ਲੈ ਕੇ ਅਸੀਂ ਅੱਜ ਗੱਲਬਾਤ ਕਰਾਂਗੇ। ਤਾਂ ਇਸ ਵੇਲੇ ਸਾਡੇ ਨਾਲ ਨੇ ਐਸਪੀ ਮਨਿੰਦਰ ਸਿੰਘ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਨਵੇਂ ਸਾਲ ਨੂੰ ਲੈ ਕੇ ਪੰਜਾਬ ਪੁਲਿਸ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਜੀ ਅੱਜ?
ਦੇਖੋ ਜੀ, ਅ, ਸਾਡੇ ਮਾਣਯੋਗ ਸੀਪੀ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਵੱਲੋਂ ਅ, ਬਹੁਤ ਵਧੀਆ ਡਿਊਟੀ ਪ੍ਰੋਗਰਾਮ ਇਸ਼ੂ ਹੋਏ ਨੇ ਰਿਗਾਰਡਿੰਗ ਨਿਊ ਇਅਰ ਦੇ ਕਰਕੇ, ਨਿਊ ਇਅਰ ਨਾਈਟ ਦੇ ਕਰਕੇ। ਤੇ ਅਸੀਂ ਸਾਡੇ ਨਾਰਥ ਸਬ ਡਿਵੀਜ਼ਨ ਦੇ ਵਿੱਚ ਤਕਰੀਬਨ ਸਾਢੇ ਤਿੰਨ ਸੌ ਤੋਂ ਪਲੱਸ ਪੁਲਿਸ ਪਰਸੋਨਲ ਡਿਪਲੋਏ ਹੋਏ ਨੇ। ਸੀਪੀ ਸਾਹਿਬ ਨੇ ਖੁਦ ਆਪ ਅ, ਮੌਕੇ ਦਾ ਜਾਇਜ਼ਾ ਲੈ ਕੇ ਫਿਰ ਉਸ ਤੋਂ ਬਾਅਦ ਪ੍ਰੋਗਰਾਮ ਇਸ਼ੂ ਕੀਤਾ। ਅਸੀਂ ਹਰ ਥਾਣੇ ਦੇ ਏਰੀਆ ਦੇ ਵਿੱਚ ਤਕਰੀਬਨ ਤਕਰੀਬਨ ਵੀਹ ਵੀਹ ਨਾਕੇ ਲਾਏ ਨੇ, ਉਸ ਦੇ ਉੱਪਰ ਪ੍ਰੋਪਰ ਫੋਰਸ ਡਿਪਲੋਏ ਕੀਤੀ ਹੋਈ ਹੈ ਜੀ। ਹਰ ਏਰੀਆ ਦੀ ਸੁਪਰਵਿਜ਼ਨ, ਹਰ ਸਬ ਡਿਵੀਜ਼ਨ ਦੀ ਸੁਪਰਵਿਜ਼ਨ ਇੱਕ ਡੀਸੀਪੀ ਸਾਹਿਬ ਦਾ ਡੀਸੀਪੀ ਸਾਹਿਬ ਸੁਪਰਵਾਈਜ਼ ਕਰਨ ਦੇ ਨੇ। ਬਾਕੀ ਅਸੀਂ ਦੋ ਏਸੀਪੀ ਸਾਹਿਬਾਨ ਲੱਗੇ ਨੇ, ਬਾਕੀ ਐਸਐਚਓ ਹੈਗੇ ਨੇ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਜ਼ਿਆਦਾਤਰ ਜਿਹੜੀਆਂ ਮਾਰਕੀਟਾਂ ਨੇ ਉਹਦੇ ਵਿੱਚ ਜ਼ਿਆਦਾਤਰ ਨੌਜਵਾਨ ਪਿੰਡਾਂ ਤੋਂ ਟਰੈਕਟਰ ਲੈ ਕੇ ਪਹੁੰਚ ਜਾਂਦੇ ਨੇ ਜਾਂ ਫਿਰ ਲੰਡੀਆਂ ਜੀਪਾਂ ਲੈ ਕੇ ਉੱਥੇ ਪਹੁੰਚਦੇ ਨੇ। ਉਹਨਾਂ ਦੇ ਵੱਲੋਂ ਜਿਹੜੇ ਡੀਜੇ ਨੇ ਉਹ ਲਗਾਏ ਜਾਂਦੇ ਨੇ, ਤਾਂ ਭੰਗੜੇ ਪਾਏ ਜਾਂਦੇ ਨੇ, ਸ਼ਰਾਬ ਦੀਆਂ ਬੋਤਲਾਂ ਵੀ ਉੱਪਰ ਰੱਖੀਆਂ ਹੁੰਦੀਆਂ ਨੇ। ਕਈ ਤਸਵੀਰਾਂ ਪਹਿਲਾਂ ਵੀ ਸਾਹਮਣੇ ਆ ਚੁੱਕੀਆਂ ਨੇ, ਤਾਂ ਉਸ ਨੂੰ ਲੈ ਕੇ ਕੀ ਕਾਰਵਾਈ ਨੌਜਵਾਨਾਂ ਦੇ ਉੱਪਰ ਅੱਜ ਕੀਤੀ ਜਾਏਗੀ?
ਦੇਖੋ ਜੀ, ਅ, ਇਸ ਸ- ਸਾਰੇ ਜਿਹੜੇ ਤੁਸੀਂ ਪੁਆਇੰਟਸ ਬੋਲੇ ਨੇ, ਇਹਨਾਂ ਦੇ ਉੱਪਰ ਆਲਰੇਡੀ ਸਾਡੇ ਮਾਨਯੋਗ ਸੀਪੀ ਸਾਹਿਬ ਦੇ ਸਖਤ ਦਿਸ਼ਾ ਨਿਰਦੇਸ਼ ਨਿਰਦੇਸ਼ ਹਨ ਕਿ ਕਿਸੇ ਬੰਦੇ ਨੂੰ ਵੀ ਇਸ ਤਰੀਕੇ ਦੇ ਨਾਲ ਵਾਇਓਲੇਸ਼ਨ ਅਸੀਂ ਐਕਸੈਪਟ ਨਹੀਂ ਕਰਾਂਗੇ। ਨਾ ਤਾਂ ਕੋਈ ਹੁੱਲੜਬਾਜ਼ੀ ਹੋਊਗੀ, ਨਾ ਕੋਈ ਟਰੈਕਟਰ ਤੇ ਉੱਚੀ ਗਾਣੇ ਲੱਗਣਗੇ, ਨਾ ਕਿਸੇ ਨੂੰ ਬਾਹਰ ਸ਼ਰਾਬ ਰੱਖ ਕੇ ਪੀਣ ਦੀ ਇਜਾਜ਼ਤ ਦਿੱਤੀ ਜਾਊਗੀ। ਅਸੀਂ ਸਾਰਿਆਂ ਨੂੰ ਇਹ ਬੇਨਤੀ ਕਰ ਰਹੇ ਹਾਂ ਕਿ ਤੁਸੀਂ ਨਿਊ ਇਅਰ ਆਪਣੇ ਪਰਿਵਾਰ ਦੇ ਨਾਲ ਬੈਠ ਕੇ ਆਪਣੇ ਜਿੱਥੇ ਵੀ ਜਿੱਥੇ ਰੈਸਟੋਰੈਂਟ ਆ, ਜਿੱਥੇ ਤੁਸੀਂ ਬੈਠਣਾ ਚਾਹੁੰਦੇ ਹੋ, ਬੈਠ ਕੇ ਆਪਣਾ ਮਨਾਓ। ਹੈਪੀ ਨਿਊ ਇਅਰ। ਨਵਾਂ ਸਾਲ ਹਰ ਇੱਕ ਨੂੰ ਮਨਾਉਣ ਦਾ ਪੂਰਾ ਰਾਈਟ ਹੈ ਜੀ।
ਤੇ ਸਰ, ਜੇਕਰ ਅਸੀਂ ਗੱਲ ਕਰੀਏ, ਜਿਹੜੇ ਬਾਰ ਨੇ ਫਿਰ ਰੈਸਟੋਰੈਂਟ ਨੇ, ਉਹਨਾਂ ਨੂੰ ਕੋਈ ਨਵੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਨਵੇਂ ਸਾਲ ਨੂੰ ਲੈ ਕੇ, ਕਿ ਕੋਈ ਟਾਈਮ ਦਿੱਤਾ ਗਿਆ ਕਿ ਇੰਨੇ ਵਜੇ ਤੁਸੀਂ ਬੰਦ ਕਰਨਾ ਹੈ?
ਉਹ ਸਾਰੀਆਂ ਹਦਾਇਤਾਂ ਆਲਰੇਡੀ ਉਹਨਾਂ ਨੂੰ ਕਨਵੇਡ ਹੋ ਗਈਆਂ ਹੋਈਆਂ ਹਨ। ਉਹਨਾਂ ਦੇ ਅਸੀਂ ਆਪਣੀਆਂ ਟੀਮਾਂ ਸਿਵਲ ਦੇ ਵਿੱਚ ਵੀ ਕੱਢੀਆਂ ਹੋਈਆਂ ਹਨ ਕਿ ਕੋਈ ਇਲੀਗਲ ਐਕਟੀਵਿਟੀ ਨਾ ਹੋਵੇ ਸਾਡੇ ਏਰੀਆ ਦੇ ਵਿੱਚ।
ਤੇ ਸਰ, ਕੀ ਹਦਾਇਤ ਜਾਰੀ ਕੀਤੀ ਗਈ ਹੈ ਜੀ?
ਹਦਾਇਤ ਇਹ ਚੀਜ਼ ਕੀਤੀ ਗਈ ਹੈ ਜੀ, ਵਿਦਆਊਟ ਲਾਇਸੈਂਸ ਕੋਈ ਅਲਕੋਹਲ ਨਾ ਬਾਹਰ ਨਾ ਹੋਵੇ, ਪਲੱਸ ਕਿ ਜੋ ਮਾਨਯੋਗ ਡੀਸੀ ਸਾਹਿਬ ਵੱਲੋਂ ਟਾਈਮ ਦਿੱਤਾ ਗਿਆ ਉਹਨਾਂ ਨੂੰ, ਉਸ ਟਾਈਮ ਦੇ ਅੰਡਰ ਹੀ ਉਹਨਾਂ ਨੂੰ ਕਲੋਜ਼ ਕੀਤਾ ਜਾਵੇ।
ਤਾਂ ਸਾਰੀ ਰਾਤ ਜਿਹੜੀ ਪੰਜਾਬ ਪੁਲਿਸ ਉਹ ਸੜਕਾਂ ਦੇ ਉੱਪਰ ਦਿਖਾਈ ਦੇਗੀ ਨਵੇਂ ਸਾਲ ਤੋਂ ਪਹਿਲਾਂ?
ਦੇਖੋ ਜੀ, ਨਵਾਂ ਸਾਲ ਹੈ, ਅਸੀਂ ਨਵਾਂ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਲਿਆਉਣ ਵਾਸਤੇ ਪੰਜਾਬ ਪੁਲਿਸ ਵਚਨਬੱਧ ਹੈ ਕਿ ਤੁਹਾਡੇ ਸਾਰਿਆਂ ਦੀ ਸੁਰੱਖਿਆ ਦੀ, ਤੁਹਾਡੇ ਪਰਿਵਾਰਾਂ ਦੀ ਸੁਰੱਖਿਆ ਲਈ ਅਸੀਂ ਪੂਰੇ ਵਚਨ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਜੀ।
ਠੀਕ ਹੈ ਜੀ।
ਜੀ, thank.
ਤਾਂ ਤੁਸੀਂ ਵੇਖਿਆ ਕਿ ਐਸਪੀ ਮਨਿੰਦਰ ਸਿੰਘ ਹੁਣਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਨਵੇਂ ਸਾਲ ਨੂੰ ਲੈ ਕੇ ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਨੇ ਉਹ ਪੰਜਾਬ ਪੁਲਿਸ ਦੇ ਵੱਲੋਂ ਕੀਤੇ ਗਏ ਨੇ। ਤਾਂ ਨਾਲ ਹੀ ਹੁੱਲੜਬਾਜ਼ੀ ਜਿਹੜੇ ਨੌਜਵਾਨ ਕਰਦੇ ਨੇ, ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ ਕੋਈ ਨਵੇਂ ਸਾਲ ਦੀ ਰਾਤ ਨੂੰ ਕੋਈ ਹੁੱਲੜਬਾਜ਼ੀ ਕਰਦਾ ਹੋਇਆ ਦਿਖਾਈ ਦਿੱਤਾ ਤਾਂ ਉਹ ਨਵਾਂ ਸਾਲ ਜੇਲ੍ਹ ਦੇ ਅੰਦਰ ਵੀ ਵੇਖ ਸਕਦਾ। ਤਾਂ ਇਸ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕੋਈ ਵੀ ਇਸ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਕਰੇ, ਤਾਂ ਨਵਾਂ ਸਾਲ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਵਧੀਆ ਤਰੀਕੇ ਨਾਲ ਮਨਾਉਣ। ਜਗਬਾਣੀ ਦੇ ਲਈ ਸਾਹਿਲ, ਅੰਮ੍ਰਿਤਸਰ।